ਸਕੂਲ ਦਾ ਕੰਮ ਕਰ ਲਿਆ ਸੀ ਮੇਰੇ ਪੁੱਤਰ ਨੇ? ਕੀ ਕੀਤਾ ਸੀ? 1 2, ਠੀਕ ਹੈ। ਚੱਲ ਤੇਰਾ ਬੈਗ ਧੋ ਲਵਾਂ ਮੈਂ, ਵਿਹਲਾ ਕਰ ਦਿੱਤਾ ਵਾ। ਵੇਖਾਂ ਕੁਛ ਹੋਰ ਤਾਂ ਨਹੀਂ ਹੈਗਾ ਇਹਦੇ 'ਚ। ਵੇਖਾਂ ਨਾਲ ਤੇਰੀ ਚਾਚੀ ਕੀ ਕਰਦੀ ਪਈ ਹੈ। ਦੋ ਚਾਰ ਕੰਮ ਕਹੇ ਸੀ ਉਹਨੂੰ ਕਰਨ ਨੂੰ, ਵੇਖਾਂ ਕੀਤੇ ਕਿ ਨਹੀਂ ਕੀਤੇ। ਚਲਾ ਉਤਰ।
ਆ ਕਰਦੇ ਪਏ ਦੀਦੀ? ਕੰਮ ਕਰਦੇ ਪਏ ਸੀਗੇ?
ਨਹੀਂ, ਕੁਛ ਨਹੀਂ, ਬੈਗ ਧੋਣਾ ਉਹਦਾ ਸਕੂਲ ਦਾ, ਉਹ ਖਾਲੀ ਕੀਤਾ, ਇਹ 'ਚੋਂ ਕਿਤਾਬਾਂ ਕੱਢ ਕੇ ਲਿਫਾਫੇ 'ਚ ਪਾਈਆਂ। ਤੂੰ ਦੱਸ, ਤੂੰ ਕੀ ਕੀਤਾ? ਕੰਮ ਕਰ ਲਿਆ ਸਾਰਾ?
ਕਿਹੜਾ ਕੰਮ? ਸਬਜ਼ੀ ਦਾ ਕਿਹਾ ਸੀ, ਕੱਟ ਤੇ ਲਈ ਆ ਮੈਂ ਹੁਣ। ਹੁਣ ਮੈਂ ਨਹਾ ਨੂਹ ਲਿਆ ਵਾ।
ਤੂੰ ਨਹਾ ਧੋ ਲਿਆ ਵੈ ਤੇ ਸਫਾਈਆਂ ਨਹੀਂ ਸੀ ਕਰਨੀਆਂ ਨਾ? ਕੀ ਕਰਦੀ ਐ ਤੂੰ? ਕਮਾਲ ਹੋ ਗਈ ਐ।
ਹੁਣ ਮੈਂ ਨਹਾ ਨੂਹ ਲਿਆ ਵਾ, ਹੁਣ ਆਪੇ ਕਰ ਲਓ ਸਫਾਈਆਂ, ਹੁਣ ਮੈਂ ਚੱਲੀ ਆ।
ਲੈ ਦੱਸ, ਕੀਤਾ ਕੀ ਇਹਨੇ? ਸਿਰਫ ਇੱਕ ਸਬਜ਼ੀ ਕੱਟੀ ਐ, ਨਹਾ ਲਿਆ ਵੈ, ਤਿਆਰ ਹੋ ਕੇ ਬਹਿ ਗਈ ਐ। ਤੇ ਭਾਂਡੇ? ਹਾਏ ਰੱਬਾ, ਮੈਂ ਨਾ ਕਰਾਂ ਇਹਨਾਂ ਗੱਲ ਯਾਰ। ਨਵ, ਤੂੰ ਫੋਨ ਤੇ ਲੱਗੀ ਹੋਈ ਐ, ਵਿਹਲੀ ਹੋ ਕੇ ਜਿਵੇਂ ਬੈਠੀ, ਕੋਈ ਕੰਮ ਹੀ ਨਹੀਂ ਹੈਗਾ ਘਰ ਦਾ। ਤੂੰ ਭਾਂਡੇ ਤੇ ਕੀਤੇ ਨਹੀਂ ਹੈਗੇ। ਤੈਨੂੰ ਮੈਂ ਤਿੰਨ ਚਾਰ ਕੰਮ ਕਹਿ ਕੇ ਗਈ ਸੀ ਤੇ ਸਿਰਫ ਤੂੰ ਸਬਜ਼ੀ ਹੀ ਕੱਟੀ ਐ।
ਤੇ ਦੀਦੀ, ਫੇਰ ਕੀ ਹੋਇਆ ਜੇ ਮੈਂ ਭਾਂਡੇ ਨਹੀਂ ਮਾਂਜੇ ਆ? ਹੁਣ ਮੈਂ ਨਹਾ ਨੂਹ ਲਿਆ ਵਾ ਤੇ ਹੁਣ ਮੈਂ ਸਾਰਾ ਕੰਮ ਕਰੀ ਜਾਵਾਂ ਬਾਰ-ਬਾਰ? ਫੇਰ ਮੇਰੇ ਕੱਪੜੇ ਵੀ ਗੰਦੇ ਹੋ ਜਾਣੇ ਆ। ਆਪੇ ਕਰ ਲਓ ਤੁਸੀਂ। ਹਾਂ।
ਚੱਲ ਕੋਈ ਗੱਲ ਨਹੀਂ, ਉਹ ਤੇ ਮੈਂ ਕਰ ਹੀ ਲਵਾਂਗੀ ਭਾਂਡੇ। ਪਰ ਨਾ ਜਿੱਦਣ ਮੰਮੀ ਘਰ ਨਹੀਂ ਨਾ ਹੁੰਦੇ, ਤੂੰ ਹਮੇਸ਼ਾ ਏਦਾਂ ਹੀ ਕਰਦੀ ਐ। ਕੰਮ ਤੇ ਮੈਂ ਕਰ ਹੀ ਲੈਣਾ, ਪਰ ਇੱਕ ਅਸੂਲ ਹੁੰਦਾ ਨਾ ਵਾ, ਸਾਡੀ ਵਾਰੀ ਬੰਨੀ ਹੋਈ ਹੈ। ਕਰ ਤੂੰ ਰੈਸਟ। ਚੱਲ ਸਬਜ਼ੀ ਮੈਂ ਬਣਾ ਦਿੱਤੀ ਹੈ, ਨਵ ਨੇ ਕੱਟ ਦਿੱਤੀ ਸੀ ਤੇ ਭਾਂਡੇ ਵੀ ਧੋ ਲਏ ਨੇ। ਫੁਲਕੇ ਬਣਾਣੇ ਆ, ਨਵ ਨੂੰ ਕਹਿੰਦੀ ਆ ਬਣਾ ਲੈ ਚਾਰ ਛੇ ਆਪਣੇ ਜੋਗੇ ਜਿਹੜੇ ਬਣਾਣੇ। ਮੈਂ ਤਾਂ ਬਾਜ਼ਾਰ ਹੋਵਾਂ।
ਦੀਦੀ।
ਹਾਂ।
ਮੈਂ ਕਿਹਾ ਤੁਸੀਂ ਕਿਤੇ ਚੱਲੇ ਹੋ?
ਆਹੋ ਯਾਰ, ਬਾਜ਼ਾਰ ਚੱਲੀ ਆ।
ਅੱਛਾ, ਚਲੋ ਠੀਕ ਆ।
ਦੀਦੀ, ਜਿਹੜਾ ਕੰਮ ਪਿਆ ਸੀ ਕਰਨ ਵਾਲਾ, ਉਹ ਕਰ ਲਿਆ ਤੁਸੀਂ ਸਾਰਾ?
ਹਾਂਜੀ ਭੈਣ ਜੀ, ਕਰ ਲਏ ਨੇ ਮੈਂ ਤੁਹਾਡੇ ਵੰਡੇ ਦੇ ਸਾਰੇ ਕੰਮ। ਤੂੰ ਨਾ ਬਸ ਹੁਣ ਫੁਲਕੇ ਲਾਣੇ, ਮੈਂ ਆ ਕੇ ਖਾ ਲੈਣੀ। ਆਪਣੀ ਵੀ ਰੋਟੀ ਬਣਾ ਲਈ, ਆਹੋ, ਤੇ ਮੇਰੀ ਵੀ ਬਣਾ ਲਈ। ਉਹ ਨਾ ਕਰ ਛੱਡੀਂ ਵੀ ਮੈਂ ਕੋਈ ਨਹੀਂ, ਸੋ ਗਈ ਸੀ, ਮੈਨੂੰ ਭੁੱਖ ਨਹੀਂ ਸੀ। ਬਣਾ ਲਈ ਆਪਣੀ ਰੋਟੀ ਵੀ, ਇਕੱਠੇ ਆ ਕੇ ਖਾਣੀ ਮੈਂ।
ਉਹ ਸੱਚ ਦੀਦੀ, ਆ ਤੁਸੀਂ ਹੇਅਰ ਬੈਂਡ ਮੇਰੀ ਕੁੜੀ ਦਾ ਲਾਇਆ ਜੇ? ਹਾਏ, ਜੇ ਉਹ ਉੱਠ ਗਈ ਨਾ ਤੇ ਉਹਨੇ ਮੇਰੇ ਨਾਲ ਬੜਾ ਲੜਨਾ ਵੀ ਤਾਈ ਨੇ ਮੇਰਾ ਹੇਅਰ ਬੈਂਡ ਲਾਇਆ ਵਾ। ਵੇਖ ਲਓ, ਲਾ ਦੋ, ਆਏਗੀ ਨਾ ਉਹਦੇ ਸਾਹਮਣੇ ਨਾ ਦਿਓ ਮੈਨੂੰ, ਦੇ ਦਿਓ ਤੁਸੀਂ ਮੈਨੂੰ ਹੁਣ ਹੀ।
ਇੱਥੇ ਹੀ ਖਲੋਈਂ 2 ਮਿੰਟ ਜਰਾ, ਦੇਨੀ ਤੈਨੂੰ ਹੇਅਰ ਬੈਂਡ। ਆਹੋ, ਤੇਰੀ ਕੁੜੀ ਦਾ ਹੀ ਆ, ਰੁਕ 2 ਮਿੰਟ। ਐ ਲੈ, ਆਹ ਈ ਤੇਰੀ ਕੁੜੀ ਦਾ ਹੇਅਰ ਬੈਂਡ, ਤੇ ਇਹ ਮੇਰੀ ਕੁੜੀ ਦਾ ਵਾ। ਧਿਆਨ ਨਾਲ ਨਾ ਅੱਖਾਂ ਖੋਲ ਕੇ ਵੇਖ ਲੈ, ਇਹ ਗੁਲਾਬੀ ਆ ਤੇਰੀ ਕੁੜੀ ਦਾ ਤੇ ਮੇਰੀ ਕੁੜੀ ਦਾ ਆ ਦੇਖ ਨੀਲੇ ਰੰਗ ਦਾ ਵਾ। ਚੱਲ, ਜੇ ਮੈਂ ਪਾ ਵੀ ਲਿਆ ਘੜੀ ਤੇ ਕੀ ਹੋ ਗਿਆ, ਤਾਈ ਆ ਮੈਂ ਉਹਦੀ। ਕੁੜੀ ਦੇ ਕੁਛ ਕਵੇ ਨਾ ਕਵੇ, ਤੇਰਾ ਦਿਲ ਭੁਜ਼ਰ ਭੁਜ਼ਰ ਕਰਦਾ ਰਹਿੰਦਾ ਵਾ। ਕੰਮ ਤੇ ਕੋਈ ਕਰਨਾ ਨਹੀਂ ਘਰ ਦਾ। ਵਿਹਲੀ ਜਿਹੀ, ਮੇਰੀ ਕੁੜੀ ਦਾ ਹੇਅਰ ਬੈਂਡ ਲਾ ਦੋ। ਹੁਣ ਮੈਂ ਚੱਲੀ ਆਂ, ਮੈਂ 10 ਮਿੰਟ ਚ ਆ ਜਾਣਾ, ਦੂਰ ਨਹੀਂ ਚੱਲੀ, ਗਲੀ ਬਾਹਰ ਹੀ ਚੱਲੀ ਆਂ। ਫੁਲਕੇ ਲਾ, ਮੈਂ ਆਨੀ ਆਂ, ਖਾਨੀ ਆ ਕੇ।
ਹਾਏ ਹਾਏ, ਕੀ ਹੋਇਆ? ਭੁਲੇਖਾ ਲੱਗ ਹੀ ਜਾਂਦਾ ਵਾ। ਬੋਲਦੀ ਰਹਿੰਦੀ ਚਪੜ ਚਪੜ, ਬੋਲਦੀ ਰਹਿੰਦੀ, ਜਦੋਂ ਵੇਖੀ ਕੋਈ ਵੀ ਗੱਲ ਕਰ ਲਓ, ਸੜੀ ਪੈਂਦੀ ਮੈਨੂੰ। ਹਾਂ, ਕੁੜੀ ਦਾ, ਮੈਂ ਕਿਹੜਾ ਕਿ ਮੇਰਾ ਹੈਗਾ, ਮੇਰਾ ਹੁੰਦਾ ਤੇ ਤੈਨੂੰ ਮੈਂ ਦੇ ਨਾ ਦਿੰਦੀ। ਕੁੜੀ ਤੋਂ ਇੰਨੀਆਂ ਗੱਲਾਂ ਸੁਣਾ ਗਈ ਆ। ਬੋਲਣ ਦੀ ਪਤਾ ਨਹੀਂ ਇਹਨੂੰ ਕਦੋਂ ਅਕਲ ਆਉਣੀ ਆ। ਸੋਹਣਾ ਤੇ ਲੱਗਣ ਡਿਆ ਏ। ਉਹਨੇ ਕਹਿਣਾ, "ਮੰਮਾ, ਤੁਸੀਂ ਵੀ ਮੇਰਾ ਲਾ ਲਿਆ ਜੇ।" ਹੋਰ ਕੀ ਆ? ਰੋਟੀ ਬਣਾਵਾਂ ਹੁਣ। ਕੀ ਹੈ? ਚਾਹ ਬਣਾ ਲੈਣੀ, ਚਾਹ ਰਸ ਮੈਂ ਖਾ ਲੈਣੀ ਆ। ਜਦੋਂ ਆਏਗੀ ਨਾ, ਫੇਰ ਰੋਟੀ ਬਣਾ ਦਾਂਗੀ ਇਹਨੂੰ। ਹੁਣ ਮੈਂ ਚਾਹ ਬਣਾ ਲੈਣੀ ਆਪਣੇ ਵਾਸਤੇ। ਮੇਰਾ ਨਹੀਂ ਦਿਲ ਦੁਲ ਕਰਦਾ ਪਿਆ ਰੋਟੀ ਬਣਾਉਣ ਨੂੰ। ਕੁੜੀ ਨੂੰ ਵੀ ਨਾ ਚਾਹ ਰਸ ਖਵਾ ਦਿੰਨੀ ਆ, ਸਵਾਦ। ਹਾਂ, ਚੱਲ ਚੱਲੀਏ, ਚੱਲ।
ਖੇਲਦੀ ਪਈ ਬੱਚੇ ਨਾਲ ਤੇ ਰਹਿਣ ਦੇ। ਅੱਛਾ, ਮੈਂ ਨਾ ਰੋਟੀ ਤਾਂ ਬਣਾ ਦਿੱਤੀ ਹੋਣੀ ਹੈ, ਰੋਟੀ ਖਾਵਾਂ ਮੈਂ ਤੇ ਰੈਸਟ ਕਰਾਂ। ਡੱਬਾ ਕਿੱਥੇ ਰੱਖਤਾ ਨੇ ਰੋਟੀ ਵਾਲਾ? ਰੋਟੀ ਬਣਾ ਕੇ ਆ ਵੇ ਕਿੱਥੇ ਰੱਖਿਆ ਹੋਇਆ? ਇੱਥੇ ਹੀ ਰੱਖ ਦਿੱਤਾ ਵਾ।
ਇੱਕ ਰੋਟੀ ਬਣਾਉਣ ਨੂੰ ਕਹੀ ਇਹਨੂੰ, ਇੱਕ ਦੋ ਫੁਲਕੇ ਨਹੀਂ ਇਹਦੇ ਕੋਲ ਲੱਥੇ ਮੇਰੇ ਵਾਸਤੇ। ਆਪ ਖਾ ਲਈ ਹੋਣੀ ਰੋਟੀ। ਮੈਂ ਕੀ ਕਰਾਂ ਇਹ ਕੁੜੀ ਦਾ? ਜਿੰਨਾ ਕੰਮ ਕਿਹਾ ਓਨਾ ਵੀ ਨਹੀਂ ਇਹਦੇ ਕੋਲ ਹੋਇਆ ਹੈਗਾ। ਮੈਂ ਨਾ ਗੱਲ ਕਰਾਂ ਨਾ ਜਾ ਕੇ। ਕੁੜੀ ਕੀ ਕਰਦੀ ਹੈ? ਜਾਣਬੁੱਝ ਕੇ ਕਰਦੀ ਹੈ? ਇਹ ਚਾਹੁੰਦੀ ਕੀ ਹੈ? ਮਤਲਬ ਜੇ ਸਬਜ਼ੀ ਕੱਟਣ ਨੂੰ ਕਹੀ ਹੈ, ਸਬਜ਼ੀ ਕੱਟਤੀ। ਜੇ ਭਾਂਡੇ ਧੋਣ ਨੂੰ ਕਿਹਾ, ਮੈਂ ਨਹਾ ਧੋ ਲਿਆ ਜੀ, ਮੈਂ ਨਹੀਂ ਹੁਣ ਸਫਾਈਆਂ ਕਰਨੀਆਂ, ਨਾ ਹੁਣ ਮੈਂ ਭਾਂਡੇ ਧੋਣੇ। ਤੇ ਬੰਦੇ ਨੂੰ ਇਹ ਤੇ ਨਜ਼ਰ ਆਉਂਦਾ ਨਾ ਵੀ ਬੈੱਡ ਮੈਂ ਚਾਦਰ ਵਿਛਾ ਦੇਵਾਂ ਜਾਂ ਇਹ ਕੀ ਇੱਕ ਤੈਅ ਨਹੀਂ ਕਰ ਸਕਦੀ ਹੈਗੀ। ਸੱਚੀ ਮੈਨੂੰ ਬਹੁਤ ਦੁਖੀ ਕੀਤਾ ਹੋਇਆ ਇਹਨੇ। ਮੈਂ ਮੰਮੀ ਨੇ ਹੁਣ ਆਉਣਾ ਨਾ, ਮੈਂ ਮੰਮੀ ਨੂੰ ਕਹਿਣਾ ਮੈਨੂੰ ਅੱਡ ਕਰ ਦਿਓ, ਮੇਰੇ ਕੋਲ ਨਾ ਨਿੱਤ ਨਵਾਂ ਸਿਆਪਾ ਇਹਦੇ ਕੋਲ ਬਰਦਾਸ਼ਤ ਹੁੰਦਾ ਹੈਗਾ। ਨਿੱਤ ਦਾ ਕਲੇਸ਼, ਨਿੱਤ ਦਾ ਕਲੇਸ਼। ਇਹ ਚਾਹੁੰਦੀ ਹੈ ਮੈਂ ਕੁਛ ਬੋਲਾਂ, ਪਰ ਮੈਂ ਨਹੀਂ ਬੋਲਣਾ। ਪਤਾ ਹੈ ਨਵ ਤੂੰ ਇਹ ਸਭ ਕਿਉਂ ਕਰਦੀ ਹੈ? ਕੰਮ ਤੇ ਕੰਮ ਤੂੰ ਨਹੀਂ ਕਰਨਾ ਹੁੰਦਾ। ਜੇ ਬਾਜ਼ਾਰ ਜਾਨੀ ਹੈ, ਬਾਜ਼ਾਰ ਖਾ ਪੀ ਆਨੀ ਹੈ। ਆਪਣੇ ਘਰ ਵਾਲੇ ਨੂੰ ਭੜਕਾ ਦੇਗੀ, ਦੋਵਾਂ ਭਰਾਵਾਂ 'ਚ ਲੜਾਈ ਕਰਾ ਦੇਗੀ ਕਿਸੇ ਨਾ ਕਿਸੇ ਗੱਲੋਂ। ਹੁਣ ਪਤਾ ਹੈ ਮੰਮੀ ਹੈਗੇ ਨਹੀਂ ਕੁਛ ਕਹਿਣ ਵਾਲਾ, ਤੇ ਬਸ ਬੱਚੇ ਨਾਲ ਲੱਗੇ ਰਹੋ। ਬੱਚੇ, ਅਸੀਂ ਵੀ ਬੱਚੇ ਸਾਂਭਦੇ ਪਏ ਹਾਂ, ਨਵੀਂ ਉੱਧਰ ਲੱਗੀ ਹੋਈ, ਮਤਲਬ ਜੀ ਚਾਦਰ ਤੈਅ ਨਹੀਂ ਲੱਗੀ ਇਹਦੇ ਕੋਲ, ਕੱਪੜੇ ਤੇ ਕੱਪੜੇ ਉੱਦਾਂ ਹੀ ਮੈਂ ਤੈਅ ਲਾ ਗਈ ਹਾਂ, ਬੰਦਾ ਸਾਂਭ ਹੀ ਲੈਂਦਾ ਵਾ। ਕੋਈ ਨਾ ਪੁੱਤ, ਮੈਂ ਵੀ ਨਹੀਂ ਕਲੇਸ਼ ਕੋਈ ਪਾਣਾ, ਮੈਂ ਵੀ ਨਹੀਂ ਕੁਛ ਕਹਿਣਾ ਮੰਮੀ ਨੂੰ। ਤੂੰ ਜਾਣੇ ਤੇ ਮੰਮੀ ਜਾਣੇ। ਇਹ ਚਾਹੁੰਦੀ ਹੈ ਮੈਂ ਕਲੇਸ਼ ਪਾਵਾਂ, ਮੈਂ ਬੋਲਾਂ ਤੇ ਮੈਂ ਮਾੜੀ ਬਣਾਂ ਕਿ ਮੈਂ ਇਹਦੇ ਤੋਂ ਦੁਖੀ ਹਾਂ ਤੇ ਮੈਂ ਅੱਡ ਹੋਣਾ ਚਾਹੁੰਦੀ ਹਾਂ। ਪਰ ਕੋਈ ਨਾ ਪੁੱਤ, ਕੀ ਹੋਏਗਾ? ਕੰਮ ਹੀ ਕਰਨੇ ਆ, ਕੋਈ ਨਹੀਂ, ਮੈਂ ਕਰ ਲਾਂਗੀ, ਪਰ ਮੈਂ ਆਪਣੇ ਮੂੰਹੋਂ ਨਹੀਂ ਕੁਛ ਬੋਲਣਾ ਹੈਗਾ। ਕਲੀਅਰ ਹੈਗਾ? ਇਹਦੇ ਛੋਟੇ ਛੋਟੇ ਕੰਮ ਨਹੀਂ ਜਦੋਂ ਕਰਨੇ ਤੇ ਸਾਫ਼ ਹੈ। ਕੋਈ ਨਹੀਂ, ਮੈਂ ਨਹੀਂ ਕਰਨੀ ਕੋਈ ਗੱਲ। ਮੈਨੂੰ ਕੀ ਲੋੜ ਪਈ ਕਿਸੇ ਨਾਲ ਗੱਲ ਕਰਨ ਦੀ? ਇਹਨੂੰ ਲੋੜ ਹੈ, ਇਹਨੂੰ ਦਿੱਕਤ ਹੈ ਮੇਰੇ ਤੋਂ। ਕੰਮ ਚੋਰ ਇਹ ਵੈ, ਰੋਟੀ ਬਣਾਉਣ ਤੋਂ ਪ੍ਰੋਬਲਮ ਇਹਨੂੰ ਹੈ, ਸਫਾਈਆਂ ਤੋਂ ਪ੍ਰੋਬਲਮ ਇਹਨੂੰ ਹੈ, ਇੱਕ ਪਰਿਵਾਰ 'ਚ ਇਹ ਨਹੀਂ ਰਹਿਣਾ ਚਾਹੁੰਦੀ। ਤੇ ਠੀਕ ਹੈ ਨਾ, ਮੈਂ ਕਿਉਂ ਬੁਰੀ ਬਣਾਂ? ਜਦ ਲੋੜ ਹੋਏਗੀ ਆਪੇ ਕਰੇਗੀ ਆਪਣੇ ਖਸਮ ਨਾਲ ਗੱਲ ਤੇ ਮੰਮੀ ਨਾਲ ਗੱਲ। ਪਹਿਲਾਂ ਮੈਂ ਸੋਚਿਆ ਸੀ ਮੰਮੀ ਨਾਲ ਗੱਲ ਕਰਦੀ, ਮੰਮੀ ਨੂੰ ਫੋਨ ਕਰਦੀ ਹਾਂ ਵੀ ਇਹਨੂੰ ਸਮਝਾਓ, ਉੱਠੇ ਕੰਮ ਕਰੇ, ਪਰ ਨਹੀਂ, ਕੋਈ ਗੱਲ ਨਹੀਂ, ਦੋ ਚਾਰ ਦਿਨਾਂ ਦੀ ਗੱਲ ਹੈ। ਪਰ ਇਹਨੂੰ ਗੱਲ ਤੇ ਕਰਾਂ ਜਰਾ, ਇਹਨੂੰ ਆਵਾਜ਼ ਤੇ ਦੇਵਾਂ ਕਿ ਮੰਨਿਆ ਤੂੰ ਸਵੇਰੇ ਨਹਾ ਧੋ ਲਿਆ, ਭਾਂਡੇ ਨਹੀਂ ਕੀਤੇ, ਸਫਾਈਆਂ ਨਹੀਂ ਕੀਤੀਆਂ, ਤੇ ਮੇਰੀ ਰੋਟੀ ਦਾ ਕੀ ਹੈ? ਗੱਲ ਤੇ ਕਰਨੀ ਬਣੀ ਹੈ ਨਾ। ਨਵ।
ਹਾਂਜੀ ਦੀਦੀ।
ਨਾ ਭੁੱਖ ਲੱਗੀ ਬੜੀ, ਰੋਟੀ ਬਣਾਈ ਹੋਣੀ ਤੂੰ, ਰੋਟੀ ਖਵਾ ਦੇ ਮੈਨੂੰ ਜ਼ਰਾ।
ਰੋਟੀ ਦੀਦੀ ਮੈਂ ਬਣਾ ਦਿੰਨੀ ਹੁਣੇ ਤੁਹਾਨੂੰ, ਬਣਾ ਦਿੰਨੀ, ਕੋਈ ਨਹੀਂ।
ਬਹਿ ਜਾ, ਬਹਿ ਜਾ, ਬਹਿ ਜਾ।
ਅੱਛਾ, ਰੋਟੀ ਨਹੀਂ ਖਾਣੀ? ਮੈਨੂੰ ਅੱਗੇ ਲੱਗਦਾ ਸੀਗਾ ਤੁਸੀਂ ਬਾਹਰੋਂ ਖਾ ਕੇ ਆਓਗੇ, ਫਿਰ ਮੈਂ ਬਣਾਈ ਨਹੀਂ।
ਨਾ ਭੁੱਖ ਤਾਂ ਮੈਨੂੰ ਬਹੁਤ ਲੱਗੀ ਹੋਈ ਆ, ਤੇ ਮੈਂ ਜਦੋਂ ਬਾਜ਼ਾਰੋਂ ਆਈ ਨਾ, ਤੂੰ ਆਪਣੀ ਬੇਟੀ ਨਾਲ ਲੱਗੀ ਹੋਈ ਸੀ, ਤੇ ਮੈਂ ਆ ਕੇ ਪਹਿਲਾਂ ਰਸੋਈ 'ਚ ਗਈ ਆ, ਡੱਬਾ ਖਾਲੀ। ਤੇ ਹੁਣ ਮੈਂ ਕੀ ਕਰਾਂ? ਹੁਣ ਤੂੰ ਕਹਿੰਦੀ ਮੈਂ ਰੋਟੀ ਬਣਾ ਦਿੰਦੀ ਹਾਂ, ਇੱਧਰ ਚੂਹੇ ਮੇਰੇ ਦੌੜਦੇ ਪਏ ਨੇ ਢਿੱਡ 'ਚ, ਤੇ ਤੂੰ ਕਹਿੰਦੀ ਮੈਂ ਰੋਟੀ ਬਣਾ ਦਿੰਦੀ। ਜਦੋਂ ਮੈਂ ਤੈਨੂੰ ਕਹਿ ਕੇ ਗਈ ਹਾਂ ਕਿ ਰੋਟੀ ਬਣਾ ਕੇ ਰੱਖੀਂ, ਇਕੱਠੇ ਆ ਕੇ ਖਾਂਦੇ ਹਾਂ, ਮੈਨੂੰ ਤਾਂ ਲੱਗਾ ਤੁਸੀਂ ਵੀ ਨਹੀਂ ਬਣਾਈ ਹੋਣੀ ਆਪਣੀ ਰੋਟੀ। ਚੱਲ ਕੋਈ ਗੱਲ ਨਹੀਂ, ਮੈਨੂੰ ਹੁਣ ਨਾ ਤੂੰ ਆਹ ਦੱਸ ਕਲੀਅਰ, ਚਾਹਨੀ ਕੀ ਹੈ?
ਚਾਹਨੀ ਮਤਲਬ ਇੱਦਾਂ ਦਾ ਤੇ ਕੁਛ ਨਹੀਂ ਦੀਦੀ, ਮੈਂ ਕੋਈ ਗੱਲ ਥੋੜ੍ਹਾ ਨਾ ਕਰੀ ਤੁਹਾਡੇ ਨਾਲ ਇਹੋ ਜਿਹੀ।
ਹਾਂ, ਗੱਲ ਤਾਂ ਤੂੰ ਕੋਈ ਨਾ ਕਰੀ, ਪਰ ਸਮਝ ਸਭ ਲੱਗਦੀ ਮੈਨੂੰ। ਮੈਂ ਰੋਟੀ ਨੂੰ ਚੁੱਚ ਨਹੀਂ ਕਹਿੰਦੀ ਨਾ। ਤੂੰ ਜੇ ਕਵੇਂ ਮੈਂ ਇਕੱਲੀ ਕੰਮ ਕਰੀ ਜਾਵਾਂ ਘਰ ਦਾ ਤੇ ਤੂੰ ਹੱਥ ਨਾ ਲਾਵੇਂ, ਤੇ ਐਦਾਂ ਨਹੀਂ ਹੁੰਦਾ। ਜੇ ਇਕੱਠੇ ਰਹਿਣਾ ਨਾ, ਤੇ ਇਕੱਠੇ ਨਾ ਮਿਲ ਜੁਲ ਕੇ ਰਹਿਣਾ ਹੋਵੇ ਤੇ ਕੰਮ ਵੀ ਕਰਨੇ ਪੈਂਦੇ ਨੇ। ਤੂੰ ਕਹਿੰਦੀ ਕੋਈ ਗੱਲ ਨਹੀਂ, ਤੂੰ ਛੋਟੀ ਐ, ਮੈਂ ਵੱਡੀ ਆਂ ਤੇ ਕਰ ਲਾਂਗੀ, ਐਦਾਂ ਨਹੀਂ ਹੋਣਾ। ਤੂੰ ਜੋ ਚਾਹਨੀ ਸਾਫ਼ ਮੈਨੂੰ ਪਤਾ। ਹੁਣ ਮੰਮੀ ਆਣਗੇ ਨਾ, ਤੂੰ ਜੋ ਚਾਹਨੀ ਹੈ, ਬਟਵਾਰਾ ਚਾਹਨੀ ਹੈ ਨਾ, ਜਾਂ ਅਲੱਗ ਰਹਿਣਾ ਚਾਹਨੀ ਹੈ, ਰਸੋਈ ਅਲੱਗ ਕਰਨਾ ਚਾਹਨੀ ਹੈ, ਤੇ ਕਰ ਨਾ ਮੰਮੀ ਨਾਲ ਗੱਲ ਕਰ। ਭਾਜੀ ਆਂਦੇ ਨੇ, ਆਪਣੇ ਘਰ ਵਾਲੇ ਨਾਲ ਕਰ ਗੱਲ। ਕਿਉਂ ਮੈਨੂੰ ਕਿਉਂ ਤੰਗ ਕਰਦੀ ਪਈ? ਉਹ ਵੀ ਉਦੋਂ ਕਰਦੀ ਤੂੰ ਜਦੋਂ ਮੰਮੀ ਘਰ ਨਹੀਂ ਹੁੰਦੇ। ਤੇ ਜੇ ਤੈਨੂੰ ਲੱਗਦਾ ਨਾ ਕਿ ਮੈਂ ਹੁਣ ਮੰਮੀ ਨਾਲ ਕੋਈ ਗੱਲ ਕਰਾਂਗੀ ਜਾਂ ਮੇਰੀਆਂ ਗੱਲਾਂ ਤੋਂ ਮੰਮੀ ਪਰੇਸ਼ਾਨ ਹੋਣ ਕੇ ਕਹਿਣਗੇ, ਕੋਈ ਨਹੀਂ, ਮੈਂ ਤੁਹਾਨੂੰ ਅੱਡ ਕਰ ਦਿੰਦੀ ਹਾਂ, ਰਸੋਈ ਅੱਡ ਕਰ ਦਿੰਦੀ ਹਾਂ, ਪ੍ਰੋਬਲਮ ਤੈਨੂੰ ਆ, ਮੈਨੂੰ ਨਹੀਂ। ਇਸ ਲਈ ਜੇ ਤੂੰ ਭਲਾ ਚਾਹਨੀ ਹੈ ਨਾ, ਜਾਂ ਮੇਰੇ ਤੋਂ ਅੱਡ ਹੋਣਾ ਚਾਹਨੀ ਹੈ, ਨਹੀਂ ਘਰ ਦੇ ਕੰਮ ਕਰਨਾ ਚਾਹਨੀ, ਤੇ ਖੁੱਲ੍ਹ ਕੇ ਕਰ ਨਾ ਮੰਮੀ ਨਾਲ ਗੱਲ। ਮੈਨੂੰ ਕਿਉਂ ਪਰੇਸ਼ਾਨ ਕਰਦੀ ਪਈ ਹੈ? ਬਾਕੀ ਕੋਈ ਗੱਲ ਨਹੀਂ, ਕਰੀ ਵੀ ਜਾਏਂਗੀ, ਮੇਰਾ ਕੁਛ ਨਹੀਂ ਵਿਗੜਨਾ। ਮੰਮੀ ਨੂੰ ਸਭ ਪਤਾ ਲੱਗ ਜਾਣਾ ਤੂੰ ਜੋ ਕਰਦੀ ਪਈ ਹੈ, ਤੇ ਮੈਂ ਆਪਣੇ ਮੂੰਹੋਂ ਕੁਛ ਨਹੀਂ ਕਹਿਣਾ, ਠੀਕ ਹੈ? ਤੂੰ ਜਾਣ ਹੁਣ ਤੇਰਾ ਕੰਮ ਜਾਣੇ। ਫੁਲਕੇ ਸਿਰਫ ਤੈਨੂੰ ਕਹੇ ਸੀ ਮੈਂ ਬਣਾਉਣ ਨੂੰ, ਉਹ ਨਹੀਂ ਬਣੇ ਤੇਰੇ ਕੋਲ। ਹੋਰ ਮੈਂ ਤੇਰੇ ਤੋਂ ਕੀ ਆਸ ਰੱਖਣੀ ਹੈ? ਦਰਾਣੀਆਂ ਜਠਾਣੀਆਂ ਨਾ ਭੈਣਾਂ ਵਾਂਗੂ ਰਹਿਣ ਨਾ ਤਾਂ ਸੋਹਣੀਆਂ ਲੱਗਦੀਆਂ। ਚੱਲ ਕੋਈ ਗੱਲ ਨਹੀਂ।